ਗੱਲ ਕਰ ਰਹੇ ਸੀ ਉਹ ਇੰਸਪੈਕਟਰ ਤੇ ਜਿਹੜੀ ਐਫ ਆਈ ਆਰ ਹੋਈ ਹੈ ਮਜੀਠੀਆ ਸਾਹਿਬ ਦੀ ਪੇਸ਼ੀ ਵੇਲੇ, ਉਹ ਕੀ ਮਸਲਾ ਸੀਗਾ ਜੀ? ਉਹ ਆਪਸੀ ਕਿਹੜੀ ਗੱਲੋਂ ਲੜੋ ਲੜਾਈ ਹੋਈ ਉਹਨਾਂ ਦੀ?
ਲੜੋ ਲੜਾਈ ਸੁਖਮ ਸਾਹਿਬ, ਮਜੀਠੀਆ ਦਾ ਤਾਂ ਮਾਮਲਾ ਇਹੋ ਜਿਹਾ ਕੁਛ ਆ, ਉਹ ਨਾ ਪੰਜਾਬੀ ਚ ਕਹਾਵਤ ਹੈ, ਬੜੀ ਸ਼ਾਨਦਾਰ ਕਹਾਵਤ ਆ ਜੇ ਉਹਨੂੰ ਸਮਝਣਾ ਹੋਵੇ।
ਹੂੰ
ਉਹ ਕਹਿੰਦੇ ਕਿ ਡਾਂਗ ਜਿੱਡੀ ਮਰਜ਼ੀ ਟੁੱਟੀ ਹੋਵੇ ਨਾ, ਉਹ ਕੱਚ ਦੇ ਗਲਾਸ ਫਿਰ ਵੀ ਲੈ ਬਹਿੰਦੀ ਆ।
ਹੂੰ ਜੀ ਜੀ ਬਿਲਕੁਲ।
ਕਿੱਡੀ ਪਾਇਦਾਰ ਗੱਲ ਆ ਸਿਆਣਿਆਂ ਦੀ ਵੀ ਡਾਂਗ ਜਿਹੜੀ ਆ ਭਾਵੇਂ ਉਹ ਟੁੱਟੀ ਹੋਈ ਹੋਵੇ ਤੇ ਉਹ ਕਈ ਵਾਰ ਕੱਚ ਦੇ ਗਲਾਸ ਲੈ ਬਹਿੰਦੀ ਆ।
ਹੂੰ
ਇਹਦਾ ਮਤਲਬ ਇਹੋ ਆ ਕਿ ਮਜੀਠੀਆ ਜਿੱਥੇ ਮਰਜ਼ੀ ਹੋਵੇ ਕਿਸੇ ਨਾ ਕਿਸੇ ਦੀਆਂ ਜੜ੍ਹਾਂ 'ਚ ਬਹਿ ਹੀ ਜਾਂਦਾ ਹੈਂ।
ਜੀ ਜੀ।
ਉਹ ਜੇਲ੍ਹ ਗਿਆ ਤੇ ਤਦ ਵੀ ਹੁਣ ਤੁਸੀਂ ਵੇਖ ਲਓ ਕਿ ਪੁਆੜਾ ਪੈ ਗਿਆ।
ਹੂੰ
ਅਸਲ 'ਚ ਕੀ ਆ ਕਿ ਜਿਸ ਦਿਨ ਇਹਨਾਂ ਨੇ ਬੜਾ ਤਾਮ ਝਾਮ ਕੀਤਾ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ ਕਿ ਇਹ ਅਦਾਲਤੀ ਪ੍ਰੋਟੋਕਾਲ ਦਾ ਕੀ ਪਾਲਣ ਹੈ ਕਿ ਤੁਸੀਂ ਚਾਦਰਾਂ ਤਾਣਨੀਆਂ, ਕਿਉਂਕਿ ਅਦਾਲਤ ਦਾ ਪ੍ਰੋਟੋਕਾਲ ਹੈ ਸਰ।
ਹੂੰ ਪਿੱਛੇ ਤੋਂ ਵੀ ਲੈ ਕੇ ਆਉਣਾ। ਹਾਂਜੀ।
ਕਾਲਜ ਕੰਪਲੈਕਸ ਹੈ ਤੁਹਾਡਾ, ਕਾਲਜ ਕੈਂਪਸ ਕਹਿ ਦਿੰਦੇ ਆਪਾਂ, ਉੱਥੇ ਉੱਥੇ ਦਾ ਪ੍ਰੋਟੋਕਾਲ ਅਲੱਗ ਹੈ, ਧਾਰਮਿਕ ਸਥਾਨ ਦਾ ਪ੍ਰੋਟੋਕਾਲ ਅਲੱਗ ਹੈ ਸਰ, ਜੁਡੀਸ਼ੀਅਲ ਕੰਪਲੈਕਸ ਦਾ ਵੀ ਪ੍ਰੋਟੋਕਾਲ ਅਲੱਗ ਹੈ, ਸਦਨ ਦਾ, ਹਾਊਸ ਦਾ ਪ੍ਰੋਟੋਕਾਲ ਅਲੱਗ ਹੈ, ਠੀਕ ਹੈ ਨਾ ਜੀ।
ਹੂੰ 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 ਅਲੱਗ ਜੀ। ਬਿਲਕੁਲ। ਹੂੰ ਜੀ।
ਤਾਂ ਮਤਲਬ ਕਿ ਮੈਂ ਉਸ ਦਿਨ ਵੀ ਅੰਦਾਜ਼ਾ ਲਾਇਆ ਕਿ ਯਾਰ ਇਹ ਤੇ ਬੜਾ ਅਜੀਬ ਜਿਹਾ ਮਾਹੌਲ ਹੈ, ਚਾਦਰਾਂ ਤਾਣੀ ਫਿਰਦੇ ਆ ਜੀ, ਜਿੱਦਾਂ ਵੀ ਕੀ ਕੋਰਟ ਇਸ ਤਰ੍ਹਾਂ ਢੱਕੀ ਜਾ ਸਕਦੀ ਹੈ।
ਹੂੰ ਜੀ।
ਉਦਣ ਕੀ ਹੋਇਆ ਸੀਗਾ ਕਿ ਇਹਨਾਂ ਨੇ ਜਿਹੜਾ ਪਿਛਲਾ ਗੇਟ ਸੀਗਾ ਉਹ ਸੀ ਬੰਦ ਕੀਤਾ ਹੋਇਆ ਅਦਾਲਤੀ ਹੁਕਮਾਂ ਤੇ। ਇਹ ਜਿਹੜੇ ਕੁਛ ਸੀਗੇ ਉੱਥੇ ਅਧਿਕਾਰੀ, ਇਹਨਾਂ ਨੇ ਜ਼ੋਰ ਲਾਇਆ ਕਿ ਗੇਟ ਖੋਲ੍ਹੋ। ਉਹ ਜਿਹੜੇ ਕੋਲ ਮਤਲਬ ਕਿ ਚਾਬੀ ਚੂਬੀ ਸੀ, ਉਹਨੇ ਆਖਿਆ ਵੀ ਗੇਟ ਅਦਾਲਤੀ ਹੁਕਮ ਤੇ ਬੰਦ ਆ। ਤੁਹਾਨੂੰ ਪਤਾ ਅਦਾਲਤ ਦੇ ਰਸਤੇ ਜਿਹੜੇ ਆ ਨਾ ਉਹ ਸੀਮਤ ਹੁੰਦੇ ਆ, ਕੁਝ ਰਸਤੇ ਬੰਦ ਕਰ ਦਿੱਤੇ ਜਾਂਦੇ, ਬਾ ਹੁਕਮ ਲਿਖਿਆ ਹੁੰਦਾ ਥੱਲੇ, ਠੀਕ ਹੈ ਨਾ, ਵੀ ਇੱਧਰੋਂ ਆਮ ਪਬਲਿਕ ਨਹੀਂ ਲੰਘ ਸਕਦੀ ਜੀ, ਬਾ ਹੁਕਮ ਅਦਾਲਤ ਜਾਂ ਬਾ ਹੁਕਮ ਫਲਾਣਾ ਫਲਾਣਾ ਮੈਜਿਸਟ੍ਰੇਟ।
ਹਾਂਜੀ। ਹੂੰ ਹਾਂਜੀ ਬਿਲਕੁਲ। ਹਾਂਜੀ। ਹਾਂਜੀ।
ਤੋਂ ਕਹਿਣ ਦਾ ਮਤਲਬ ਕਿ ਇਹ ਉੱਥੇ ਮੰਨੇ ਨਹੀਂ ਜੀ। ਦੋਸ਼ ਇਹ ਆ ਕਿ ਇਹਨਾਂ ਨੇ ਚਾਰ ਚਪੇੜਾਂ ਵੀ ਜੜ ਦਿੱਤੀਆਂ।
ਹੂੰ
ਅੱਛਾ, ਉਸ ਤੋਂ ਬਾਅਦ ਉਹ ਜਿਹੜਾ ਕਰਮਚਾਰੀ ਸੀਗਾ ਉਹ ਸ਼ਿਕਾਇਤੀ ਬਣ ਕੇ ਚਲਾ ਗਿਆ ਜੱਜ ਕੋਲ ਵੀ ਜੱਜ ਸਾਹਿਬ ਆਪਣਾ ਕੀ, ਤੈਨੂੰ ਜੇ ਵਿਆਹ ਕੇ ਕੋਈ ਹੋਰ ਲੈ ਗਿਆ ਜੱਗ ਤੇ ਜਿਉਣਾ ਦੱਸ ਮੇਰਾ ਕੀ ਰਹਿ ਗਿਆ ਉਹ, ਹਨਾ।
ਜੀ। ਹੂੰ ਹੂੰ ਜੀ ਜੀ।
ਬਸ ਵੀ ਉਹ ਹਿਸਾਬ ਕਿਤਾਬ ਆ ਕਿ ਉਹ ਕਹਿੰਦੇ ਵੀ ਜੱਜ ਸਾਹਿਬ ਆਪਣੇ ਪੱਲੇ ਕੀ ਰਹਿ ਗਿਆ, ਆਪਣੀ ਅਦਾਲਤ ਦੇ ਵਿੱਚ ਹੀ ਉਹ ਤੇ ਆਪਣੇ ਖੁੰਬ ਠੱਪ ਗਏ ਨੇ ਸਰ।
ਹੂੰ ਆਹੋ। ਹੂੰ
ਉਸ ਤੋਂ ਬਾਅਦ ਜੱਜ ਨੇ ਹੁਕਮ ਦਿੱਤਾ, ਇਹਨਾਂ ਨੇ ਜਾਂਚ ਪੜਤਾਲ ਕੀਤੀ, ਇੱਕ ਐਸ ਐਚ ਓ ਇੱਕ ਡੀ ਐਸ ਪੀ।
ਹੂੰ
ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਲਿਖ ਕੇ ਦੇ ਦਿੱਤਾ ਕਿ ਜੀ ਜਾਂਚ ਪੜਤਾਲ ਦੀ ਤੇ ਲੋੜ ਹੀ ਨਹੀਂ, ਦੋਨਾਂ ਦਾ ਸਾਡੀਆਂ ਦੋਨਾਂ ਧਿਰਾਂ ਦਾ ਕੰਪਰੋਮਾਈਜ਼ ਹੋ ਗਿਆ, ਮਾਮਲਾ ਰਫਾ ਦਫਾ ਕਰੋ।
ਜੀ।
ਜਿਵੇਂ ਉਹ ਕਹਿੰਦੇ ਗੋਰਿਆਂ ਨੂੰ ਦਫਾ ਕਰੋ, ਫਿਲਮ ਆਈ ਸੀ ਨਾ, ਪਰ ਮਾਮਲੇ ਨੂੰ ਰਫਾ ਦਫਾ ਕਰੋ।
ਹੂੰ ਆਹੋ। ਹੂੰ
ਉਹ ਕਹਿੰਦੇ ਐਵੇਂ ਕਿਵੇਂ ਯਾਰ, ਐਦਾਂ ਕਿੱਦਾਂ ਹੋ ਜੂ, ਤਾਂ ਉੱਥੇ ਕੀ ਆ ਕਿ ਉਹ ਜਿਹੜਾ ਕਰਮਚਾਰੀ ਸੀ ਪਵਨ ਕੁਮਾਰ, ਉਹ ਫਿਰ ਸ਼ਿਕਾਇਤ ਬਣ ਲੈ ਕੇ ਜਾਂ ਸ਼ਿਕਾਇਤੀ ਬਣ ਕੇ ਡਟ ਗਿਆ, ਉਹਨਾਂ ਨੇ ਐਫ ਆਈ ਆਰ ਦੇ ਹੁਕਮ ਦਿੱਤੇ।
ਹੂੰ ਹੂੰ।
ਤੇ ਹੁਣ ਜਿਹੜਾ ਉਹ ਐਸ ਐਚ ਓ ਹੈ ਉੱਥੋਂ ਦਾ, ਸ਼ਾਇਦ ਜਸ਼ਨਪ੍ਰੀਤ ਕੇ ਜਸ਼ਨਦੀਪ ਆ ਉਹਦਾ ਨਾਮ, ਉਹਦੇ ਤੇ ਐਫ ਆਈ ਆਰ ਦੇ ਹੁਕਮ ਹੋ ਗਏ ਨੇ।
ਜੀ। ਹੂੰ।
ਲਓ ਕਰ ਲਓ ਤੁਸੀਂ ਵੀ ਉਹ ਗੱਲਾਂ। ਬਈ ਯਾਰ, ਜਦੋਂ ਪਤਾ ਹੈ ਅਦਾਲਤੀ ਹੁਕਮ ਹੈ, ਤੁਸੀਂ ਅਦਾਲਤ ਕੋਲ ਜਾਓ ਨਾ ਕਿ ਸਾਨੂੰ ਕੁਝ ਸਮੇਂ ਵਾਸਤੇ ਪਰਮਿਟਡ ਕੀਤਾ ਜਾਵੇ, ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਉਸ ਗੇਟ ਨੂੰ ਇਸਤੇਮਾਲ ਕਰਨਾ ਹੈ ਸਿਕਿਉਰਿਟੀ ਪਰਪਸ ਦੇ ਨਾਲ।
ਬਿਲਕੁਲ ਜੀ। ਹੂੰ। ਹਾਂਜੀ। ਹੂੰ ਹੂੰ।
ਸਰ, ਇਹ ਗੱਲਾਂ ਹੁੰਦੀਆਂ। ਤੁਸੀਂ ਅਦਾਲਤ ਨੂੰ, ਮੈਂ ਤੁਹਾਨੂੰ ਕਿਹਾ ਨਾ ਸਰ, ਤੁਸੀਂ ਕਹਿ ਦਿੰਦੇ ਹੋ ਇੱਥੇ ਕੋਈ ਕਾਨੂੰਨ ਕਨਾਨ ਕੰਮ ਨਹੀਂ। ਸਰ, ਜਿੱਦਣ ਤੁਸੀਂ ਫਸ ਗਏ ਨਾ, ਤੁਹਾਨੂੰ ਪਤਾ ਲੱਗੇਗਾ ਕਾਨੂੰਨ ਕੀ ਸ਼ੈ ਆ ਇੰਡੀਆ 'ਚ।
ਹੂੰ। ਜੀ।
ਕੀਸੀਆਂ ਹੋ ਜਾਂਦੀਆਂ, ਕੀਸੀਆਂ, ਠੀਕ ਹੈ।
ਬਿਲਕੁਲ, ਜਦੋਂ ਤੱਕ ਆਪਣਾ ਵਾਹ ਨਹੀਂ ਪੈਂਦਾ ਉਦੋਂ ਤੱਕ ਹੀ ਲੱਗਦਾ ਹੁੰਦਾ।
ਹਾਂ, ਫਿਰ ਤੁਹਾਨੂੰ ਲੱਗਦਾ ਇੰਡੀਆ 'ਚ ਕੀ ਆ, ਸਭ ਕੁਝ ਪੈਸੇ ਨਾਲ ਚੱਲ ਜਾਂਦਾ।
ਹੂੰ।
ਸਰ, ਇੱਥੇ ਤੇ ਆ ਤੁਸੀਂ ਚਲਾਨ ਭੁਗਤਣਾ ਹੋਵੇ ਨਾ, ਆ ਜਿਹੜੇ ਟਰਾਂਸਪੋਰਟਰ ਆ, ਕਿਸੇ ਟਰੱਕ ਦਾ ਚਲਾਨ ਹੋ ਜਾਵੇ, ਚਲਾਨ ਭੁਗਤ ਵੀ ਦਿੱਤਾ ਤੇ ਉਹ ਪੋਰਟਲ ਚੋਂ ਗੱਡੀ ਕਢਾਉਣੀ ਹੈ, ਬਲੈਕ ਲਿਸਟਡ ਹੋਈ ਵੀ ਸਰ, ਤਸੱਲੀਆਂ ਹੋ ਜਾਂਦੀਆਂ, ਜੇਬ ਵੀ ਹੌਲੀ ਹੋ ਜਾਂਦੀ ਆ।
ਹੂੰ। ਜੀ। ਹੂੰ, ਤਸੱਲੀਆਂ ਹੋ ਜਾਂਦੀਆਂ ਨੇ। ਜੀ।
ਇਹ ਹਾਲ ਹੋਇਆ ਪਿਆ, ਮਤਲਬ ਕਿ ਸਾਡੇ ਵਰਗੇ ਵੀ ਪਜ਼ਲ ਹੋ ਜਾਂਦੇ ਕਿ ਯਾਰ ਇਹ ਕੀ ਚੱਕਰ ਕੀ ਹੈ।
ਹੂੰ।
ਤੋ ਬਾਈ ਇਹੀ ਆ, ਜਿਹੜਾ ਫਸ ਗਿਆ ਉਹਦੇ ਨਾਲ ਦਾ ਤੇ ਬਾਈ ਫਿਰ ਸਮਝ ਲਓ ਗਦੀ ਗੇੜਾ ਨਹੀਂ, ਜਿਹੜਾ ਨਿਕਲ ਗਿਆ ਉਹ ਕਹਿ ਸਕਦਾ ਕਿ ਬਾਈ ਮੇਰੇ ਵਰਗਾ ਤੇ ਕੋਈ ਚਾਤਰ ਹੈ ਨਹੀਂ, ਕੋਈ ਚਲਾਕ ਹੈ ਨਹੀਂ।
ਹੂੰ। ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਬਾ ਜੀ ਕਹਿ ਰਹੇ ਨੇ ਕਿ ਤੁਸੀਂ ਪਹਿਲਾਂ ਹੀ ਦੱਸਿਆ ਸੀ ਕਿ ਫਸੂਗਾ ਇਹ ਇੰਸਪੈਕਟਰ। ਤੇ ਹਾਂਜੀ, ਜਦੋਂ ਅਦਾਲਤ ਦੇ ਹੂੰ ਹੂੰ।
ਹਾਂਜੀ ਹਾਂਜੀ, ਕਿਉਂਕਿ ਕਹਾਣੀ ਕੁਝ ਐਸੀ ਹੈ ਅਦਾਲਤ ਚੋਂ ਸਰ ਜੱਜ ਜੇ ਮਤਲਬ ਉਹਦੀ ਨਜ਼ਰ ਤੁਹਾਡੇ ਤੇ ਹੋ ਗਈ ਨਾ ਕਿ ਬਈ ਇਹਨੂੰ ਸਬਕ ਸਿਖਾਉਣਾ, ਜੱਜ ਬਹੁਤ ਬਹੁਤ।
ਹੂੰ।
ਇੱਕ ਤੁਹਾਨੂੰ ਕਹਾਣੀ ਸੁਣਾ ਦਿੰਦਾ, ਹੁਣ ਮੈਂ ਨਾਂ ਨਹੀਂ ਲਊਂ, ਮੇਰੇ ਗੁਆਂਢੀ ਪਿੰਡ ਦਾ ਬਜ਼ੁਰਗ ਸੀ, ਉਹਨੂੰ ਸਜ਼ਾ ਸੁਣਾਈ, ਸਜ਼ਾ ਸੁਣਾਈ ਤੇ ਉਸਨੇ ਅੱਗੋਂ ਕਹਿ ਲਓ ਵੀ ਪੱਲਾ ਚੱਕਤਾ,
ਜਿਹਦੀ ਜਿਹਦੀ ਕਲਮ ਚੱਲਦੀ ਹੈ। ਜੀ। ਹੂੰ। ਹੂੰ।
ਕੁਝ ਸ਼ਬਦ ਬੋਲੇ। ਨਿੱਕੀ ਜਿਹੀ ਰਿਕਵਰੀ ਸੀ, ਕੋਈ ਵੱਡੀ ਰਿਕਵਰੀ ਨਹੀਂ ਸੀ। ਜੱਜ ਨੇ ਕੁਝ ਸ਼ਬਦ ਲਿਖੇ ਸੀ sir, high court, supreme court, ਉਤਲੀਆਂ ਅਦਾਲਤਾਂ 'ਚ ਸਜ਼ਾ ਨਹੀਂ ਸੀ ਟੁੱਟੀ,
ਹੂੰ।
ਛੋਟੀ ਰਿਕਵਰੀ ਸੀ, ਕੋਈ ਜ਼ਿਆਦਾ ਨਹੀਂ। ਉਹ ਬੰਦਾ ਮੈਨੂੰ ਜੇਲ੍ਹ 'ਚ ਮਿਲਿਆ ਫਿਰੋਜ਼ਪੁਰ, ਮੇਰੇ ਨਾਲ ਦੇ ਪਿੰਡ ਦਾ ਸੀ।
ਜੀ। ਹੂੰ।
ਹੁਣ ਸਾਰੇ ਮੇਰੇ ਗੁਆਂਢੀ ਆਂਢੀਆਂ ਨੂੰ ਪਤਾ ਲੱਗ ਜਾਣਾ, ਬਜ਼ੁਰਗ ਆਦਮੀ ਸੀ, ਪਤਾ ਨਹੀਂ ਸੰਸਾਰ 'ਚ ਹੈਗਾ ਕਿ ਨਹੀਂ ਹੈਗਾ।
ਪਤਾ ਲੱਗ ਗਿਆ ਜੀ। ਹੂੰ।
ਤਾਂ ਮਤਲਬ ਕਿ ਇਹ ਜੱਜ ਜਿਹੜੇ ਹੁੰਦੇ ਆ ਨਾ, ਜੱਜਾਂ ਦੀ ਕਲਮ ਜਦੋਂ ਚੱਲਦੀ ਆ ਸਰ, ਤਾਂ ਤੁਹਾਡੀ ਤਕਦੀਰ ਬਦਲ ਜਾਂਦੀ ਆ।
ਜੀ।
ਅੱਜ ਤੁਸੀਂ ਉੱਥੇ ਮਰਸੀਡੀਜ਼ ਤੇ ਗਏ ਹੋ, ਡਰਾਈਵਰ ਗਿਆ, ਗਨਮੈਨ ਬਾਊਂਸਰ ਗਏ ਆ, ਤੇ ਜਾਂਦਿਆਂ ਆ ਆ ਗਈਆਂ ਕਚਹਿਰੀਆਂ ਖਾਲੀ ਹੈ ਨਾ, ਮਿੱਤਰਾਂ ਨੂੰ ਕੈਦ ਬੋਲ ਗਈ, ਜੀਪਾਂ ਆ ਗਈਆਂ ਕਚਹਿਰੀਆਂ ਖਾਲੀ, ਉਹ ਮਰਸਡੀ ਖਾਲੀ ਮੁੜਦੀ ਆ।
ਹੂੰ। ਜੀ।
ਉਹ ਕਹਿੰਦੇ ਪ੍ਰਿਜ਼ਨ ਵੈਨ 'ਚ ਬਹਿ ਜਾ ਪੁੱਤ, ਆਹ ਤਾਕਤ ਹੈ ਅਦਾਲਤਾਂ ਦੇ ਕੋਲ।
ਹੂੰ। ਬਿਲਕੁਲ, ਉੱਥੇ ਨਿੱਜੀ ਗੱਡੀਆਂ ਨਹੀਂ ਚੱਲਦੀਆਂ, ਫਿਰ ਉੱਥੇ ਸਰਕਾਰ ਦੀਆਂ ਚੱਲਦੀਆਂ ਨੇ।
ਹਾਂਜੀ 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 ਹਾਂਜੀ।
ਖੈਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਫਿਰ ਤੋਂ ਨਾਲ ਜੁੜਨ ਵਾਸਤੇ, ਤੇ ਨਾਲ ਜੁੜੇ ਰਹੋ। ਦਸ ਮਿੰਟ ਦਾ ਹੋਰ ਟਾਈਮ ਹੈ ਆਪਣੇ ਕੋਲੇ, ਹੋਰ ਗੱਲਾਂ ਕਰਦੇ ਹਾਂ। ਮਿੰਟੂ ਜੀ, ਅਦਾਲਤ ਦੀ ਗੱਲ ਹੋ ਰਹੀ ਹੈ, ਥੋੜ੍ਹੀ ਜਿਹੀ ਗੱਲ ਸੁਪਰੀਮ ਕੋਰਟ ਦੀ ਵੀ ਕਰ ਲਈਏ ਆਪਾਂ। ਜਾਂਦੇ ਜਾਂਦੇ ਕਈ ਵਾਰੀ ਹੁੰਦਾ ਹੈ ਕਿ ਗੱਡੀ ਗੁੱਡੀ ਬੰਦ ਹੋ ਗਈ ਹੈ ਹਾਈਵੇ ਦੇ ਉੱਪਰ, ਉਹ 'ਤੇ ਗੱਲ ਵੱਖਰੀ ਹੋ ਜਾਂਦੀ ਹੈ, ਤੇ ਕਈ ਵੈਸੇ ਹੀ ਬ੍ਰੇਕ ਮਾਰ ਲੈਂਦੇ ਆ ਵੀ ਚੱਲ ਕੋਈ ਨਹੀਂ, ਆਪਣਾ ਹੀ ਹਾਈਵੇ ਹੈ, ਥੋੜ੍ਹਾ ਜਿਹਾ ਸਾਈਡ 'ਤੇ ਕਰ ਲਓ। ਨਹੀਂ ਤਾਂ ਕਈ ਵਾਰੀ ਸਾਈਡ 'ਤੇ ਕਰਨ ਤੋਂ ਵੀ ਐਂ ਹੁੰਦਾ ਵੀ ਕੋਈ ਗੱਲ ਨਹੀਂ, ਡਿੱਪਰ ਛੱਡ ਦਿਓ, ਇੰਡੀਕੇਟਰ ਛੱਡੋ ਤੇ ਰੋਕ ਲਓ, ਕੋਈ ਗੱਲ ਨਹੀਂ। ਪਰ ਸੁਪਰੀਮ ਕੋਰਟ ਨੇ ਕਿਹਾ ਵੀ ਇੱਦਾਂ ਦੀ ਲਾਪਰਵਾਹੀ ਹੈ ਜਿਹੜੀ, ਉਹ ਠੀਕ ਨਹੀਂ ਹੈ ਕੰਮ, ਉਹ ਇੱਕ ਤਰ੍ਹਾਂ ਦਾ ਜ਼ੁਰਮ ਹੀ ਆ ਵੀ ਜੇ ਤੁਸੀਂ ਅਚਾਨਕ ਹਾਈਵੇ 'ਤੇ ਹੁਣ ਬ੍ਰੇਕ ਮਾਰਦੇ ਹੋ।
ਇਹ ਨਾ ਕੋਇੰਬਟੂਰ ਦੇ ਵਿੱਚ ਕੋਈ ਹਾਦਸਾ ਹੋਇਆ, ਕੋਈ ਮੁੰਡਾ ਮੋਟਰਸਾਈਕਲ ਤੇ ਜਾ ਰਿਹਾ ਸੀਗਾ, ਅੱਗੋਂ ਕਾਰ ਨੇ ਬ੍ਰੇਕ ਮਾਰੀ ਯਕਦਮ, ਉਹ ਵੱਜਾ ਕਾਰ ਦੇ ਵਿੱਚ, ਪਿੱਛੋਂ ਆਉਂਦੀ ਸੀ ਕੋਈ ਬੱਸ, ਬੱਸ ਨੇ ਉਹਨੂੰ ਲਤਾੜ ਦਿੱਤਾ, ਉਹਦਾ ਪੈਰ ਕੱਟਿਆ ਗਿਆ।
ਜੀ। ਹੂੰ ਹੂੰ
ਮਾਮਲਾ ਗਿਆ ਜਿਹੜਾ ਮੋਟਰ ਐਕਸੀਡੈਂਟ ਦਾਅਵਾ ਟ੍ਰਿਬਿਊਨਲ ਹੁੰਦਾ ਹੈ ਉਹਦੇ ਕੋਲ, ਕਿਉਂਕਿ ਕਲੇਮ ਦਾ ਫੈਸਲਾ ਉੱਥੇ ਹੀ ਹੋਣਾ ਹੈ ਨਾ।
ਹੂੰ ਜੀ।
ਜਿਸ ਵੇਲੇ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਕਾਰ ਵਾਲੇ ਨੂੰ ਤੇ ਫ੍ਰੀ ਕਰ ਦਿੱਤਾ ਤੇ ਗਲਤੀ ਕੱਢ ਦਿੱਤੀ ਸ਼ਾਇਦ ਇੱਕ ਤੇ ਮੋਟਰਸਾਈਕਲ ਚਾਲਕ ਦੀ, ਉਹ ਪਰਸੈਂਟੇਜ 'ਚ ਹੁੰਦੀ ਹੈ ਗਲਤੀ। ਤੁਹਾਨੂੰ ਹੋਰ ਦੱਸਦਾ, ਜਦੋਂ ਇਦਾਂ ਦੇ ਟ੍ਰਿਬਿਊਨਲ 'ਚ ਨਿਬੇੜਾ ਹੁੰਦਾ ਨਾ ਵੀ ਕਿੰਨੇ ਪਰਸੈਂਟ ਕਿਹਦੀ ਹੈ, ਕਿੰਨੇ ਪਰਸੈਂਟ ਕਿਹਦੀ ਹੈ, ਠੀਕ ਹੈ ਜੀ।
ਹੂੰ ਜੀ। ਕਿਹਦੀ? ਹੂੰ
ਤਾਂ ਜਦ ਉੱਥੇ ਵੇਖਿਆ ਗਿਆ ਤਾਂ ਬੱਸ ਦੀ ਗਲਤੀ ਕੱਢੀ ਗਈ ਤੇ ਮੋਟਰਸਾਈਕਲ ਚਾਲਕ ਦੀ ਗਲਤੀ ਕੱਢੀ।
ਹੂੰ
ਸੁਪਰੀਮ ਕੋਰਟ ਫਿਰ ਉਸਨੇ ਉਸ ਟ੍ਰਿਬਿਊਨਲ ਦੇ ਫੈਸਲੇ ਨੂੰ ਚੈਲੰਜ ਕੀਤਾ।
ਜੀ।
ਸੁਪਰੀਮ ਕੋਰਟ ਨੇ ਆਖਿਆ ਕਿ ਦੇਖੋ, ਇਹਦੇ ਕੋਲ ਲਾਇਸੈਂਸ ਨਹੀਂ ਸੀ
ਹੂੰ
ਤੇ ਨਿਸ਼ਚਿਤ ਦੂਰੀ ਜਿਹੜੀ ਸੀ ਵਹੀਕਲ ਤੋਂ ਵੀ ਨਹੀਂ ਸੀ। ਅਸੀਂ ਇਸ ਗੱਲ ਲਈ ਮੰਨਦੇ ਹਾਂ, ਇਸ ਗੱਲ ਵਾਸਤੇ ਤਾਂ ਅਸੀਂ ਇਹਨੂੰ ਮੰਨਦੇ ਹਾਂ, ਪਰ ਇਹ ਗਲਤੀ ਇਹਦੀ ਵੀਹ ਪਰਸੈਂਟ ਹੈ, ਇਹ ਗਲਤੀ ਵੀਹ ਪਰਸੈਂਟ ਹੈ।
ਹੂੰ ਜੀ। ਵੀਹ ਪਰਸੈਂਟ। ਹੂੰ
ਕਾਰ ਵਾਲਾ ਤਰਕ ਦੇ ਰਿਹਾ ਕਿ ਮੇਰੀ ਵਾਈਫ ਪ੍ਰੈਗਨੈਂਟ ਸੀਗੀ, ਉਹਨੂੰ ਘਬਰਾਹਟ ਜਿਹੀ ਹੋਈ ਤੇ ਮੈਂ ਗੱਡੀ ਦੀ ਬ੍ਰੇਕ ਤਾਂ ਮਾਰੀ। ਉਹਨਾਂ ਕਿਹਾ ਨਾ, ਹਾਈਵੇ ਤੇ ਚਾਹੇ ਉਹ ਨੈਸ਼ਨਲ ਹਾਈਵੇ ਚਾਹੇ ਸਟੇਟ ਹਾਈਵੇ ਆ, ਐਦਾਂ ਤੁਸੀਂ ਖਤਰਨਾਕ ਬ੍ਰੇਕ ਨਹੀਂ ਮਾਰ ਸਕਦੇ ਕਿਉਂਕਿ ਗੱਡੀਆਂ ਤੇਜ਼ ਹੁੰਦੀਆਂ ਨੇ, ਇਸ ਲਈ ਤੁਹਾਡੀ ਇਹਦੇ
ਜੀ ਜੀ। ਹੂੰ।